उधरों अटैक हुआ उधरों डंडा मार रहा <सगस्था> है <सगस्था> ਅੱਜ ਇਹ ਤੋਂ ਫਿਰ ਲੈਣ ਲਈ ਬੰਦ ਨਹੀਂ ਕੀਤਾ ਉਹ ਬਟਾ ਕੋ ਲਿਖ ਰਿਹਾ ਹਾਂ ਕੀ ਹੈ ਬਟਾ ਕੀ 19 ਲੱਖ ਕਿਸ਼ੋਰ ਦਾ ਉਹਨਾਂ ਦੇ ਨਾਲ ਹੀ ਹਾਂਜੀ ਉਹਨਾਂ ਦੇ ਨਾਲ ਛੱਡਾ ਤਾਂ ਕੱਲਾ ਬੰਦੋ ਪਿੱਛੇ ਵਾਲਾ ਜਿਹਦੇ ਛੱਟਾ ਲੱਗਿਆ ਸੀ ਜਿਹੜਾ ਇੱਟਾ ਦੁਕਾਨ ਤੋਂ ਦੇ ਹਾਂਜੀ ਉਹਨੂੰ ਉਹ ਰਹਿਣਾ ਮੇਰਾ ਵੱਡਾ ਅੱਛਾ ਅੱਛਾ ਆਕੋ ਉੱਤੇ ਪਾਪਾਂ ਨੂੰ ਸੁਣੋ ਤੇ ਇਹ ਨਿਸ਼ਚਿਤ ਵੀ ਜੀ ਸਰਕਾਰ ਕਰਨੀ ਇਸ ਟਾਈਮ देखो जमने का काम पूरी बंद हो गई हां जी अभी जमने हो रहे हैं टाइम लगूंगा जो 15 तारीख तक है से दे सकते हैं अगला आने ना शाम ना, ना पार्टी होंगे भी और जो असना हो रहा है नहीं होएगी अंदर 15 तारीख को मई 20 दिन पहले इंस्ट्रक्शन जारी करती है तक फुटेज है सच्चाई रखिए जो भी सच्चाई है एंडे आते आले है ना क्रिस्टल व्हील आई होने के बाद मुंडे पता नहीं साइड को तो मेरे बार कोई सीधा और हमारे असली अड्डा लाने है ना दूसरे ने कहा कि बाई साइड से कर लो कहना मैं काली करता पर दादा तो बाई की साइड करले काली तो दादा प्रधान हां जय हो निशान ऑफिस डिप्लोमेसी जगह ने यही गल की है तुम तई कह रहे थे कि वो चीज पड़े मतलब समझो मैं बता रहा हूं पर ये पेशाना है अब ये बोल के डिवाइड कर दूंगा सभी लेकिन और बस मेरी बात सुन लेला पूरा लाजू मेरा नाम तेरे नाल है मेनू ਸਾਹਿਲ ਗੁਪਤਾ ਜੀ ਜੀ ਕੀ ਕੰਮ ਕਰਦੇ ਹੋ ਆਪਾਂ ਗਾਰਮੈਂਟ ਦਾ ਕੰਮ ਹੈ ਕਿਹੜੀ ਦੁਕਾਨ ਕਿੱਥੇ ਹੈ ਆ ਆਪਣੀ ਨਾਲੀ ਕਪੜੇ ਦੀ ਦੁਕਾਨ ਹੈ ਕੀ ਦੁਕਾਨ ਕੀ ਹੈ ਜੀ ਅਗਰੋ ਗਾਰਮੈਂਟ ਕੀ ਮਾਮਲਾ ਕੀ ਹੋਇਆ ਜੀ ਕੱਲ ਲੜਾਈ ਝਗੜਾ ਹੋਇਆ ਸੀ ਕਿ ਕਿੰਨੇ ਵਜੇ ਦਾ ਟਾਈਮ ਸੀ ਤੇ ਮਾਮਲਾ ਕੀ ਸੀ ਡੇਢ 2 ਵਜੇ ਦਾ ਟਾਈਮ ਸੀਗਾ ਜੀ ਕਿਰਮਲ ਦਾ ਆਪਣਾ ਮੋਟਰਸਾਈਕਲ ਏਕਟਿਵ ਖੜਾਣਾ ਆਏ ਸੀਗੇ ਕਿ ਆਪਾਂ ਕਹਾਂਗਾ ਨਾ ਖੜਾਓ ਕੋ ਵਿਚਕਾਰ ਖੜਾ ਰਹੇ ਸੀਗੇ ਜੀ ਸਾਈਡ ਤੇ ਕਹਿੰਦਾ ਮੈਂ ਤਾਂ ਇੱਥੇ ਹੀ ਖੜਾਵਾਂਗਾ ਜੀ ਮੈਂ ਤਾਂ ਕਾਲੀ ਸਰ ਦਾ ਪ੍ਰਧਾਨ ਹਾਂਗਾ ਮੇਰੀ ਚੈਟ ਚਲਦੀ ਹੈਗੀ ਗੁੰਡਾ ਕਰਦੀ ਚਲਦੀ ਹੈ ਜੀ ਕੋਣ ਸੀ ਬ ਇਹ ਇੱਕ ਤਾਂ ਗਣਾਮ ਦਾ ਮਾਟਾ ਦੇ ਮੁੰਡਾ ਕਰਨੇ ਜੀ ਇੱਕ ਹੋਰ ਹੈਗਾ ਜੀ ਮੁੰਡਾ ਹੈਗਾ ਪਹਿਲਾਂ ਵੀ ਕਦੀ ਲੜਾਈ ਝਗੜਾ ਹੋਇਆ ਤੁਹਾਡੇ ਨਾਲ ਜੀ ਨਾਲ ਜੀ ਨਾਲ ਬਸ ਪਾਰਕਿੰਗ ਨੂੰ ਲੈ ਕੇ ਹੋਈ ਹੈ ਲੜਾਈ ਹਾਂ ਜੀ ਪਾਰਕਿੰਗ ਨੂੰ ਲੈ ਕੇ ਹੋਈ ਹੈ ਕਿੰਨੇ ਜ਼ਖਮੀ ਕਿੰਨੇ ਹੋਏ ਜੇ ਲੜਾਈ ਤੇ ਮੇਰੇ ਲੱਗਿਆ ਇਹ ਸੱਟਾਂ ਗਣਾਮ ਦਾ ਹੱਥ ਤੇ ਮਾਰੀ ਆ ਗਏ ਜੀ ਨਾਲ ਉਹਨਾਂ ਕੋਲ ਕਾਫੀ ਚੀਜ਼ਾਂ ਸੀਗੀਆਂ ਜੀ ਹੱਥ ਦੇ ਵਿੱਚ ਪਾਏ ਹੋਏ ਸੀ ਕਿੜੇ ਵਗੈਰਾ ਪਾਏ ਹੋਏ ਸੀ ਕਿ ਬੋਤਲਾ ਲੈ ਕੇ ਆਏ ਹੋਏ ਸੀ ਕਿ ਲਾਟੀਆਂ ਮਾਰੀ ਉਹਨਾਂ ਨੇ ਕਿਹੜੀਆਂ ਬੋਤਲਾਂ ਲੈ ਕੇ ਆਏ ਸੀ ਸੋਡੇ ਦੀ ਬੋਤਲ ਲੈ ਕੇ ਆਏ ਸੀ ਜੀ ਮਾਰਨ ਵਾਸਤੇ ਆ ਕੇ ਬੀਅਰ ਦੀ ਬੋਤਲ ਕੰਪਲੇਨ ਕੀਤੀ ਹੈ ਤੁਸੀਂ ਹਾਂਜੀ ਕੀਤੀ ਹੈ ਜੀ ਕਾਰਵਾਈ ਦੀ ਕੀ ਹੋਈ ਆ ਪੁਛਾਈ ਦੀ ਮੌਕੇ ਤੇ ਮੌਕੇ ਤੇ ਹੀ ਅੱਧੇ ਘੰਟੇ ਬਾਅਦ ਆਈ ਸੀ ਤੇ ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ ਕਾਰਵਾਈ ਉਹ ਹੀ ਜੋ ਬੰਦੀ ਹੁੰਦੀ ਹੈ ਜੀ ਕਾਨੂੰਨ ਦਾ ਕਾਰਵਾਈ ਆਪਣੇ ਕਿੱਦੀਆਂ ਛੱਟਾਂ ਲਗੀਆਂ ਦੋਨੋਂ ਮੇਰੇ ਹੱਥ ਤੇ ਲੱਗੀ ਹੈ ਜੀ ਆ ਦੇਖੋ ਸਾਰੀ ਹੈਗੀ ਜੀ ਠੀਕ ਹੈ ਹਾਂ ਸਰ ਕੀ ਨਾਮ ਹੈ ਮੇਰਾ ਨਾਮ ਤਾਂ ਰੰਵੀਰ ਹੈ ਜੀ ਉਹ ਪੋਲਾ ਇਹ ਕਿਤੇ ਨਾ ਟੱਕਲੀ ਮੁੜਕ ਦੇਰੀਆਂ ਮਾਂ ਲੱਗ ਗਈ ਜਿਹੜੀ ਲੜਾਈ ਝਗੜਾ ਹੋਇਆ ਕਿ ਟਾਈਮ ਕੀ ਸੀ ਤੇ ਮਾਮਲਾ ਕੀ ਸੀ ਟਾਈਮ ਸੀਗਾ ਜੀ 2 ਤੋਂ 3 ਵਜੇ ਦੇ ਵਿਚ ਵਿੱਚ ਤੇ ਮੈਂ ਗਲੀ ਗਨੁੱਕਰ ਤੇ ਮੇਰੇ ਮੁੰਡਾ ਕਹਿੰਦਾ ਜੀ ਸਕੂਟਰ ਸਾਈਡ ਤੇ ਨਹੀਂ ਕਰਦਾ ਮੈਂ ਬਾਹਰ ਗਿਆ ਜੀ ਉਹਨੇ ਕਿਹਾ ਸਕੂਟਰ ਸਾਈਡ ਤੇ ਕਰ ਲੈ ਉਹ ਕਹਿੰਦਾ ਮੈਂ ਨਹੀਂ ਕਰਦਾ ਜੀ ਮੈਂ ਉਹਨੂੰ ਕਿਹਾ ਸਾਈਡ ਤੇ ਕਰ ਲੈ ਉਹ ਕਹਿੰਦਾ ਮੈਂ ਨਹੀਂ ਕਰਦਾ ਮੇਰਾ ਉਲਟਪਟਾੰਗ ਬੋਲਣ ਲੱਗ ਗਿਆ ਜੀ ਗਲਤ ਤੇ ਮੈਨੂੰ ਕਹਿੰਦਾ ਮੈਂ ਕਾਲੀ ਦਲ ਦਾ ਪ੍ਰਧਾਨ ਹੈ ਜੀ ਮੈਂ ਕਿਹਾ ਵੀਰੇ ਸਾਈਡ ਤੇ ਕਰ ਲੈ ਉਹ ਫਿਰ ਮੈਨੂੰ ਕਹਿੰਦਾ ਤੂੰ ਕੋਡਾ ਦਬਦਮਾਸ਼ ਹੈ ਮੈਂ ਕਹਾਂ ਤੂੰ ਹਾਂ ਮੈਂ ਕੋਡਾ ਦਬਦਮਾਸ਼ ਹੈ ਮੈਂ ਉਹਨੂੰ ਇਹ ਗੱਲ ਕਹੀ ਉਹ ਉਹਨੇ ਜੀ ਥੋੜੀ ਦੇਰ ਬਾਅਦ 20-25 ਬੰਦੇ ਭਰ ਆ ਕੇ ਮੇਰੀ ਦੁਕਾਨ ਦੇ ਬਾਹਰ ਲਿਆਇਆ ਜੀ ਮੈਂ ਦੁਕਾਨ ਤੋਂ ਬਾਹਰ ਨਿਕਲਿਆ ਮੈਂ ਕਹਾਂ ਜੀ ਤੁਸੀਂ ਕੀ ਕਰਨਾ ਆਏ ਹੋ ਕਹਿੰਦਾ ਤੂੰ ਤੂੰ ਕੋਡਾ ਦਬਦਮਾਸ਼ ਹੈ ਮੈਂ ਕਹਾਂ ਜੀ ਮੈਨੂੰ ਇਕੱਲੇ ਨੂੰ ਪੈ ਗਿਆ ਜੀ ਟੁੱਟ ਕੇ ਜਿੱਥੇ ਮੈਂ ਇਕੱਲਾ ਸੀਗਾ ਜੀ ਉਹਨਾਂ ਦੇ ਹੱਥ 'ਮਾਂ ਡਾਂਗਾ ਸੀ ਕਿਰਪਾਨ ਸੀ ਜੀ ਛੂਰਾ ਸੀਗਾ ਤੇ ਖਾਲੀ ਬੋਤਲ ਲੈ ਕੇ ਆ ਸੀ ਡਰ ਹੋ ਰਿਹਾ ਉਹਨਾਂ ਨੇ ਮੇਰੇ ਦੁਕਾਨ ਦੇ ਮੈਨੂੰ ਦੇਖਿਆ ਨਹੀਂ ਜੀ ਮੇਰੇ ਭਾਂ ਜਿੱਥੇ ਤੱਕ ਮੇਰੀ ਦੁਕਾਨਾ ਹੈ ਉਥੇ ਤੱਕ ਆ ਕੇ ਮੇਰਾ ਅਟੈਕ ਕਰ ਰਿਹਾ ਪੂਰਾ ਉਹਨਾਂ ਨੇ ਕਿੰਨੇ ਲੋਕ ਸੀ ਇਹ 20 25 ਬੰਦੇ ਸੀ ਜੀ ਤੇ ਚੰਦਿਓ ਕੋਣ ਹੈ ਜੀ ਹਾਂ ਜੀ ਹਾਂ ਮੈਂ ਚੱਕਰਾ ਜਾਣਦਾ ਹਾਂ ਜੀ ਕੋਣ ਹੈ ਜੀ ਇੱਕ ਦਾ ਮੈਨੂੰ ਹੁਣ ਮਾਟਾ ਹੈ ਜੀ ਉਥੇ ਖਾਲਸਾ ਮਲੇ ਦਾ ਉਹਦਾ ਮੁੰਡਾ ਹੈ ਜੀ ਮਾਟਾ ਕੀ ਕੰਮ ਕਰਦਾ ਹੈ ਇਹ ਕੋਲਟਿੰਗ ਦਾ ਕੰਮ ਕਰਦਾ ਜੀ ਚਾ ਉਹਨਾਂ ਦਾ ਬੇਟਾ ਹੈ ਹਾਂ ਜੀ ਉਹਨਾਂ ਦਾ ਬੇਟਾ ਹੈ ਜੀ ਇੱਕ ਮੱਕੜ ਹੈ ਜੀ ਉਹ ਕਹਿੰਦਾ ਮੈਂ ਕਾਲੀ ਦਲ ਦਾ ਪ੍ਰਧਾਨ ਹੈ ਉਹ ਮੈਨੂੰ ਉਹਦਾ ਐਡਰੈਸ ਨਹੀਂ ਪਤਾ ਜੀ ਪਰ ਉਹਦਾ ਨਾਮ ਪਤਾ ਚੱਲ ਗਿਆ ਜੀ ਤੇ ਹੁਣ ਕੀ ਪੁਲਿਸ ਨੂੰ ਕੰਪਲੇਨ ਵਗੈਰਾ ਪੁਲਸ ਨੂੰ ਕੋ ਬਲੇਂਡ ਕਰਾਈ ਸੀ ਜੀ ਉਹ ਹਲੇ ਬਿਆਨ ਖਾਇਆ ਜੀ ਮੇਰਾ ਭਾਂਡਾ ਜਿਹੜਾ ਸਾਈਲ ਗੁਪਤਾ ਨਾਮ ਹੈ ਉਹ ਐਡਮਿਟ ਸੀ ਜਿਲ੍ਹਾ ਹਸਪਤਲ ਤੇ ਪੁਲਿਸ ਐਮਰ ਕਟਣ ਤੋਂ ਬਾਅਦ ਉਹਦੇ ਬਿਆਨ ਲਿਖੇ ਗਏ ਜੀ ਹੁਣ 11 12 ਵਜੇ ਪੁਲਿਸ ਬੁਲਾਏਗੀ ਮੈਨੂੰ ਫਰਮਾ ਬਿਆਨ ਖਵਾਵਾਂਗਾ ਜੀ ਆਪਣੇ ਜਾ ਕੇ ਉੱਤੇ ਕੀ ਕਹਿਣਾ ਚਾਹੁੰਦੇ ਹੋ ਇੱਕ ਸਾਹੀ ਸਰਪਟਾ ਕਹਿਣਾ ਹੈ ਤੇ ਜੀ ਸਾਹੀ ਸਰਪਟਾ ਵਾਲਾ ਮੈਂ ਗੁੰਡਾ ਗਰਦੀ ਸਰਿਆਹ ਹੋ ਰਹੀ ਹੈ ਜੀ ਦੁਕਾਨਾਂ ਦੇ ਬਾਹਰ ਜਿਹੜਾ ਵੀ ਇਹ ਗੁੰਡਾਗਰਦੀ ਕਰਦੇ ਆ ਲੋਕ ਇਦਾਂ ਹਰ ਇੱਕ ਬੰਦਾ ਦੁਕਾਨਦਾਰ ਘਾਰੀ ਬਹਿ ਜਾਏਗਾ ਦੁਕਾਨਾਂ ਦੇ ਬੈਠਣ ਦੀ ਲੋੜ ਹੀ ਨਹੀਂ ਹੈ ਜੇ ਸ਼ਹਿਰ ਵਿੱਚ ਗੁੰਡਾਗਰਦੀ ਪੁਲਸ ਦੇ ਹੁੰਦੇ ਚੱਲ ਰਹੀ ਹੈ ਪੁਲਸ ਨੂੰ ਮੈਂ ਅੱਧੇ ਘੰਟੇ ਪਹਿਲਾਂ ਫੋਨ ਕੀਤਾ ਪੁਲਸ ਨੇ ਟਾਈਮ ਤੇ ਨਹੀਂ ਪਹੁੰਚੀ ਪੁਲਸ ਵੀ ਟਾਈਮ ਤੇ ਨਹੀਂ ਪਹੁੰਚੀ ਅੱਧੇ ਘੰਟੇ ਪਹਿਲਾਂ ਮੈਂ ਪੁਲਸ ਨੂੰ ਇਤਲਾਹ ਦਿੱਤੀ ਸੀ ਕਿਹੜੇ ਥਾਣੇ ਦੀ ਹੈ ਇੱਕ ਤਵਲੀ ਮੁਣ ਕਿੰਦਾ ਦੀ ਕਾਰਵਾਈ ਦੀ ਮੰਗ ਕਰ ਸਰ ਮੈਂ ਇਹਨਾਂ ਦੇ ਉੱਪਰ ਪਰਚਾ ਕਰਾਉਣਾ ਚਾਹੁੰਦਾ ਜੀ ਮੇਰੀ ਦੁਕਾਨ ਤੇ ਮੇਰੇ ਬੇਟੇ ਨੂੰ ਜਾਣ ਤੋਂ ਮਾਰਨ ਦੀ ਧਮਕੀ ਦੇ ਕੇ ਗਏ ਜੀ ਇਹ ਕੋਈ ਲੁੱਟਖੋ ਵੀ ਹੋਈ ਜਾਂ ਕੁਝ ਪੈਸੇ ਸਰ ਮੇਰੇ ਮੋਬਾਈਲ ਟੁੱਟ ਗਏ ਜੀ ਮੇਰੇ ਦੋਨੋਂ ਦੋ ਮੋਬਾਈਲ ਟੁੱਟ ਗਏ ਜੀ ਤੇ ਕੁਝ ਪੈਸੇ ਪੁੱਛੇ ਨਾ ਪੈਸੇ ਦੀ ਕੋਈ ਜੱਟ ਵੀ ਕਿੰਨੇ ਹੋਇਆ ਇਸ ਵਕਤ ਸਰ ਮੇਰਾ ਭਾਂਜਾ ਜੀ ਮੇਰੇ ਵੀ ਸਿਰ ਤੇ ਉਹਨਾਂ ਨੇ ਸਟੂਲ ਮਾਰੇ ਜੀ ਮੇਰੇ ਡਾਂਗ ਮਾਰੀ ਜੀ ਸਿਰ ਤੇ ਕੀ ਨਾਮ ਹੈ ਤੁਹਾਡਾ ਵੀਰਾ ਨਾਮ ਵਿਕਸ਼ਰਦੋ ਸਿੰਘ ਹੈ ਜ ਜਿਨ੍ਹਾਂ ਨੇ ਅਟੈਕ ਕੀਤਾ ਉਹਨਾਂ ਦੀ ਪਛਾਣ ਹੈ ਤੁਹਾਨੂੰ ਹਾਂਜੀ ਵੀਰੇ ਇੱਕ ਤਾਂ ਉਹ ਆ ਆਪਣਾ ਤੇ ਦੋ ਤਿੰਨ ਮੁੰਡੇ ਹੋਰ ਆ ਉੱਥੇ ਤੇ ਤੁਮਹਰਾ ਬਾਜ਼ਾਰ ਦੇ ਤੇ ਬਾਕੀ ਸਾਰੇ ਜਾਣਦੇ ਆ ਮੇਰੇ ਬਾਕੀ ਫੇਸ ਟੂ ਫੇਸ ਮਾਟਾ ਕੋਲਡ ਡਰਿੰਕ ਅਲੱਗ ਏਡਾ ਹੋਈ ਮਾਟਾ ਕੋਲਡ ਡਰਿੰਕ ਖਾਲਸਾ ਮੰਲੀਬਰੀ ਨਵੀਂ ਦੁਕਾਨ ਹੈ ਤੇ ਉਹਨਾਂ ਦਾ ਬੇਟਾ ਸੁਪੇਖਾ ਕਰੀ ਕੱਲ 2 ਵਜੇ ਮਿਨੀ ਮਾਰਕੀਟ ਦੇ ਵਿੱਚ ਲੜਾਈ ਝਗੜਾ ਹੋਇਆ ਹੈ ਮਾਮਲਾ ਕੀ ਸੀ ਹਾਂਜੀ ਉੱਥੇ ਕੋਈ ਪਾਰਕਿੰਗ ਹੁੰਦੇ ਇਸ਼ੂ ਨੂੰ ਲੈ ਕੇ ਉਹਤ ਲੜਾਈ ਝਗੜਾ ਹੋਇਆ ਤੇ ਉਹਦੀ ਵੀਡੀਓ ਵੀ ਕਾਫੀ ਵਾਇਰਲ ਹੋਈ ਹੈ ਤੇ ਜਿਸ ਤਰ੍ਹਾਂ ਇੱਕ ਸਹਾਇਨਾ ਦਾ ਵਿਅਕਤੀ ਦਾਖਲ ਹੋਇਆ ਜਿਹੜੇ ਸਾਡੇ ਇਹ ਸੇ ਪਤਾਪਤ ਸਿੰਘ ਉਹਦੇ ਬਿਆਨ ਤਹਿਰੀਰ ਕਰਨ ਜਾ ਰਹੇ ਨੇ ਜੋ ਵੀ ਬਿਆਨਾਂ ਮੁਤਾਬਕ ਕਾਰਵਾਈ ਬਣਦੀ ਹੋਊਗੀ ਉਹਦੇ ਤਹਿਤ ਕਾਨੂੰਨੀ ਕਾਰਵਾਈਆਂ ਮਚੀਆਂ ਨਹੀਂ। ਸਿਰ ਕਿੰਨੇ ਲੋਕ ਸੀ ਹਮਲਾ ਕਰੂਗਾ ਜੇ ਪੁੱਛਿਆ ਵੀਡੀਓ ਤੇ 4-5 ਜਣੇ ਦਿਖ ਰਹੇ ਨੇ ਬਾਕੀ ਉਹਨਾਂ ਦੇ ਬਿਆਨਾਂ ਦੇ ਮੁਤਾਬਕ ਹੀ ਕਾਰਵਾਈ ਕੀਤੀ ਜਾਊਗੀ। ਕੁਝ ਗਿਰਿਫਤਾਰੀ ਹੋਈਆਂ ਨੇ ਕਿ ਕੋਈ ਹਜੇ ਇਸ ਬਿਆਨ ਕਾਨੂੰਨ ਬੰਦ ਕਰ ਰਹੇ ਹਨ ਉਹਨਾਂ ਨੂੰ ਬਿਆਨਾਂ ਤੋਂ ਬਾਅਦ ਹੀ ਐਫ ਆਈ ਆਰ ਦਰਜ ਰਜਿਸਟਰ ਕਰਕੇ ਉਸ ਤੋਂ ਬਾਅਦ ਉਹਨੂੰ ਗ੍ਰਿਫਤਾਰ ਕੀਤਾ ਜਾਊਗਾ।